ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਕਾਲ ਉਸਤਤ ਬਾਣੀ ਦੀ ਆਪਾਂ ਸੰਥਿਆ ਕਰ ਰਹੇ ਹਾਂ। ਚਾਰ ਭਾਗ ਆਪਣੇ ਸੰਪੂਰਨ ਹੋ ਗਏ ਸਨ, ਪਲੇਲਿਸਟ ਦੇ ਵਿੱਚ ਪਏ ਹੋਏ ਨੇ। ਤਵੈ ਪ੍ਰਸਾਦ ਲਗ ਨਰਾਜ ਛੰਦ, ਜਲੇ ਹਰੀ ਥਲੇ ਹਰੀ। ਇਹ ਪਾਠ ਜਿਹੜੇ ਨੇ ਸਾਰੇ ਆਉਣਗੇ, ਵੱਖਰੇ ਵੱਖਰੇ ਨੇ। ਜਲੇ ਹਰੀ ਨਹੀਂ ਕਹਿਣਾ, ਜਲੇ ਹਰੀ ਇਸ ਤਰ੍ਹਾਂ ਪੜ੍ਹਨਾ ਕਿ ਵਿੱਚ ਥੋੜੀ ਸਪੇਸ ਦੇ ਕੇ ਜਲੇ ਹਰੀ ਥਲੇ ਹਰੀ, ਥਲੇਹਰੀ ਨਹੀਂ ਕਹਿਣਾ, ਇਕੱਠਾ ਨਹੀਂ ਬੋਲ ਦੇਣਾ, ਧਿਆਨ ਰੱਖਣਾ। ਉਰੈ ਹਰੀ, ਬਨੇ ਹਰੀ, ਗਿਰੇ ਹਰੀ, ਗੁਫੇ ਹਰੀ, ਛਿਤੇ ਹਰੀ, ਨਭੇ ਹਰੀ, ਈਹਾ ਹਰੀ, ਊਹਾ ਹਰੀ, ਜਿਮੀ ਹਰੀ, ਜਮਾ ਹਰੀ, ਅਲੇਖ ਹਰੀ, ਅਭੇਖ ਹਰੀ, ਅਦੋਖ ਹਰੀ, ਅਦਵੈਖ ਹਰੀ। ਇਹਨੂੰ ਅਦਵੈਖ ਹੀ ਉਚਾਰਨ ਕਰਨਾ। ਅਦਵੈਖ ਹਰੀ, ਅਕਾਲ ਹਰੀ, ਅਪਾਲ ਹਰੀ, ਅਛੇਦ ਹਰੀ, ਅਭੇਦ ਹਰੀ, ਅਜੰਤਰ ਹਰੀ, ਅਮੰਤਰ ਹਰੀ, ਸੁਤੇਜ ਹਰੀ, ਅਤੰਤਰ ਹਰੀ, ਅਜਾਤ ਹਰੀ, ਅਪਾਤ ਹਰੀ, ਅਮਿੱਤਰ ਹਰੀ, ਅਮਾਤ ਹਰੀ, ਅਰੋਗ ਹਰੀ, ਅਸ਼ੋਕ ਹਰੀ, ਅਪਰਮ ਹਰੀ, ਅਕਰਮ ਹਰੀ, ਅਜੈ ਹਰੀ, ਅਭੈ ਹਰੀ। ਇਹਨੂੰ ਅਜੇ ਨਹੀਂ ਕਹਿਣਾ, ਅਜੈ, ਐੜਾ ਸੰਬੰਧਕ ਲਾ ਕੇ ਅਜੈ। ਅਜੈ ਹਰੀ, ਅਭੈ ਹਰੀ, ਅਭੇਦ ਹਰੀ, ਅਛੇਦ ਹਰੀ, ਅਖੰਡ ਹਰੀ, ਅਭੰਡ ਹਰੀ, ਅਡੰਡ ਹਰੀ, ਪ੍ਰਚੰਡ ਹਰੀ, ਅਤੇਵ ਹਰੀ, ਅਭੇਵ ਹਰੀ, ਅਜੀਵ ਹਰੀ, ਅਛੇਵ ਹਰੀ। ਭਜੋ ਹਰੀ, ਥਪੋ ਹਰੀ, ਤਪੋ ਹਰੀ, ਜਪੋ ਹਰੀ। ਜਲਸ ਤੂਹੀ, ਥਲਸ ਤੂਹੀ। ਇਹ ਪਾਠ ਸੰਗਤ ਜੀ ਕੱਸ ਕੇ ਨਹੀਂ ਉਚਾਰਨ ਕਰਨੇ, ਦਰਮਿਆਨੀ ਆਵਾਜ਼ ਉਚਾਰਨ ਹੋਵੇਗੀ। ਜਲਸ, ਜਲਸ ਨਹੀਂ ਕਹਿਣਾ ਕਿ ਅਧਕ ਲਾ ਕੇ ਉਚਾਰਨ ਕਈ ਕਰ ਜਾਂਦੇ ਜਲਸ, ਜਲਸ ਨਹੀਂ ਬੋਲਣਾ, ਜਲਸ। ਜਲਸ ਤੂਹੀ, ਤੂਹੀ ਬਿੰਦੀਆਂ ਦੇ ਨਾਲ ਉਚਾਰਨ ਕਰਨਾ ਹੈ। ਜਲਸ ਤੂਹੀ, ਥਲਸ ਤੂਹੀ, ਨਿਦਸ ਤੂਹੀ, ਨਦਸ ਤੂਹੀ, ਬ੍ਰਿਸ਼ਸ਼ ਤੂਹੀ, ਪਤਸ ਤੂਹੀ, ਛਿਦਸ ਛਿਤਸ ਤੂਹੀ, ਉਰਦਸ ਤੂਹੀ, ਪਜਸ ਤੁਅੰ, ਤੱਤੇ ਔਂਕੜ ਐਟਿਪੀ ਤੋਅੰ, ਤੱਤੇ ਔਂਕੜ ਐਟਿਪੀ ਤੋਅੰ, ਤੋਯੰਗ ਨਹੀਂ ਕਹਿਣਾ। ਜੇ ਤੋਯੰਗ ਪਾਉ ਕਵਾਂਗੇ ਈੜੀ ਸਿਹਾਰੀ ਵਿੱਚ ਉਚਾਰਨ ਹੋ ਜਾਂਦੀ ਹੈ, ਇਹ ਧਿਆਨ ਰੱਖਣਾ। ਭਜਸ ਤੁਅੰ, ਭਜਸ ਤੁਅੰ, ਰਟਸ ਤੁਅੰ, ਠਟਸ ਤੁਅੰ, ਜਿਮੀ ਤੂਹੀ, ਜਮਾ ਤੂਹੀ, ਮੱਕੀ ਤੂਹੀ, ਮੱਕਾ ਤੂਹੀ। ਇਹਨੂੰ ਮੱਕਾ ਨਹੀਂ ਕਹਿ ਦੇਣਾ, ਇਹ ਦਰਮਿਆਨੇ ਸ਼ਬਦ ਨੇ ਸਾਰੇ ਜਿੰਨੇ ਆਪਾਂ ਪੜ੍ਹ ਕੇ ਆਏ ਹਾਂ ਸਾਰੇ। ਮੱਕੀ ਤੂੰ ਹੀ, ਮੱਕਾ ਤੂੰ ਹੀ, ਅਭੂ ਤੂੰ ਹੀ, ਇਹਨੂੰ ਅਬੂ ਨਹੀਂ ਕਹਿਣਾ, ਅਭੂ। ਅਭੂ ਤੂੰ ਹੀ, ਅਭੈ ਤੂੰ ਹੀ, ਅਸ਼ੂ ਤੂੰ ਹੀ, ਅਸ਼ੈ ਤੂੰ ਹੀ, ਜਤਸ ਤੂੰ ਹੀ, ਬ੍ਰਤਸ ਤੂੰ ਹੀ, ਗਤਸ ਤੂੰ ਹੀ, ਮਤਸ ਤੂੰ ਹੀ, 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 ਤੂੰ ਹੀ। ਸੋ ਇਹ ਧਿਆਨ ਰੱਖਣਾ ਸੰਗਤ ਜੀ ਕਿ ਬਿੰਦੀਆਂ ਦੇ ਨਾਲ ਇਹ ਉਚਾਰਨ ਕਰਨੇ ਨੇ। ਪੰਜਵਾਂ ਪਾਠ ਆਪਣੇ ਇੱਥੇ ਤੱਕ ਸੰਪੂਰਨ ਹੋ ਗਿਆ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।